ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਤੁਹਾਡੇ ਵਾਸਤੇ। kartarpur ਪਿੰਡ Arman kartarpur ਬਾਈ ਦੇ ਕਬੂਤਰ ਨੇ ਤੇ ਸ਼੍ਰੀ ਰਾੜਾ ਸਾਹਿਬ ਦੇ ਜਿਹੜੇ ਬਿਲਕੁਲ ਲਾਗੇ ਆ ਬਾਈ ਹੁਣਾਂ ਦਾ ਸ਼ੌਂਕ ਕੀਤਾ ਹੋਇਆ ਤੇ ਕਬੂਤਰ ਬਾਈ ਹੁਣਾਂ ਦੇ ਕੋਲ ਬਹੁਤ ਬਹੁਤ ਵਧੀਆ ਨੇ। ਮੈਂ ਕਿਹਾ ਆਏ ਆ ਭਰਾ ਨੂੰ ਮਿਲਣ। ਤੁਹਾਨੂੰ ਪਤਾ ਕਿ ਅਰਮਾਨ ਵੀਰ ਦਾ ਦਵਾਈਆਂ ਦਾ ਮੈਡੀਕਲ ਸਟੋਰ ਹੈ ਜਿਹੜਾ ਕਢਾਣੀ ਕਲਾਂ ਦੇ ਵਿੱਚ ਆ, ਠੀਕ ਹੈ ਜੀ।
ਉੱਪਰ ਬਣਾ ਆ।
ਤੇ ਇਹ ਬਾਈ ਦੇ ਕਬੂਤਰ ਨੇ। ਤੁਹਾਨੂੰ ਪਤਾ ਕਿ ਜਿੱਥੇ ਵੀ ਜਾਈਦਾ ਹੈਗਾ ਆਪਾਂ ਤੁਹਾਨੂੰ ਸ਼ੌਂਕ ਜ਼ਰੂਰ ਕਰਾਉਂਦੇ ਆ। ਤੇ ਬਾਈ ਹੁਣੀ ਆਪਣੇ ਪਿੰਡ ਦੇ ਵਿੱਚ ਇੱਕ ਬਾਜੀ ਕਰਾਉਣ ਜਾ ਰਹੇ ਆ ਅਲਟੋ ਕਾਰ ਵਾਲੀ, ਤੇ ਬਾਈ ਦੇ ਨਾਲ ਗੱਲਬਾਤ ਕਰਦੇ ਆ ਬਾਜੀ ਕਿੰਨੀ ਤਰੀਕ ਦੀ ਆ ਤੇ ਕਿੰਨੇ ਕਿਹੜੇ ਕਿਹੜੇ ਇਨਾਮ ਨੇ। ਬਾਈ ਕੀ ਹਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਬਹੁਤ ਬਹੁਤ।
ਤੇ ਵੀਰੇ ਇਹ ਜਿਹੜੀ ਅਲਟੋ ਕਾਰ ਵਾਲੀ ਬਾਜੀ ਆ ਕਿੰਨੀ ਤਰੀਕ ਦੀ ਰੱਖੀ ਆ?
ਪੰਜ ਜੂਨ ਦੀ ਹੈ ਜੀ, ਦੋ ਦੋ ਹਜ਼ਾਰ ਚੌਵੀ ਜੀ।
ਪੰਜ ਜੂਨ ਦੀ ਆ। ਐਂਟਰੀਆਂ ਪੂਰੀਆਂ ਹੋ ਚੁੱਕੀਆਂ ਆ?
ਹਾਂਜੀ, ਐਂਟਰੀ ਹੋ ਗਈ ਹੈ ਜੀ।
ਲਓ ਜੀ, ਐਂਟਰੀਆਂ ਪੂਰੀਆਂ ਹੋ ਚੁੱਕੀਆਂ ਨੇ ਤੇ ਜਿਹੜੇ ਆਪਣੇ ਦਰਸ਼ਕ ਵੀਰ ਆ ਦੇਖਣ ਵਾਲੇ ਆ ਉਹ ਇਸ ਬਾਜੀ ਤੇ ਆ ਕੇ ਆਪਣਾ ਸ਼ੌਂਕ ਜਿਹੜਾ ਪੂਰਾ ਕਰ ਸਕਦੇ ਆ। ਤੇ ਖਿਡਾਰੀ ਜਿਹੜੇ ਟੌਪ ਦੇ ਚੋਟੀ ਦੇ ਪੰਜਾਬ ਦੇ ਜਿਹੜੇ ਇੱਥੇ ਪਹੁੰਚ ਰਹੇ ਨੇ, ਤੇ ਨਾਲੋਂ ਨਾਲ ਕਰਾਉਂਦੇ ਆ ਕਬੂਤਰਾਂ ਦਾ ਸ਼ੌਂਕ ਤੇ ਨਾਲੋਂ ਨਾਲ ਕਰਦੇ ਆ ਜੀ ਗੱਲਬਾਤ।
ਲਓ।
ਆਹ ਲਓ ਜੀ, ਚਿੱਟੀਆਂ ਅੱਖਾਂ ਦੀ ਕਬੂਤਰੀ ਦੇਖੋ ਬਈ। ਇਹ ਕਿਹੜੀਆਂ ਜੋ ਬਾਈ?
ਇਹ ਧਮੋਟ ਵਾਲੇ ਕਬੂਤਰਾਂ ਦੀ ਹੈ ਜੀ, ਫੌਜੀ ਸਾਹਿਬ ਵਾਲੇ ਦੀ।
ਆਹ ਕਿਆ ਚੀਜ਼ ਆ ਵਾਕਿਆ ਹੀ ਯਾਰ, ਕਹਿੰਦੇ ਜਾਂਦੇ ਜਮਾਂ ਆ ਹਨਾ।
ਜਾਂ ਨਾ ਇਹ ਆਪਣੇ ਕਬੂਤਰ ਜਾਂਦੇ ਨਹੀਂ।
ਪਰ ਵੀ ਦਿਖਾਇਓ ਵੀਰੇ ਇਹਦੇ। ਆਹ ਦੇਖੋ ਬਈ ਕਬੂਤਰੀ ਦੇ ਪਰ, ਕਲੀਆਂ ਚ ਆਏ,
ਇਹ ਫ- ਵੱਡੀ ਹੈ ਜੀ।
ਵੱਡੀ ਆ, ਊਂ ਝਾੜੇ ਪਈ ਹੋਈ ਆ।
ਹਾਂ ਜੀ, ਊਂ ਝਾੜੇ ਪਈ ਹੈ ਥੋੜ੍ਹੀ ਜਿਹੀ। ਹਾਂਜੀ ਹਾਂਜੀ।
ਸਹੀ ਹੈ, ਸਹੀ ਆ ਬਈ, ਬਹੁਤ ਵਧੀਆ। ਆਹ ਲਓ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਜਿਆਦੇ ਬਾਈ ਹੁਣਾਂ ਦੇ ਕੋਲ ਵਿੱਚ ਫੌਜੀ ਵਾਲੇ ਆ, ਸ਼ਾਹ ਅੱਖੇ ਤੇ ਚਿੱਟੀਆਂ ਦੇ।
ਹਾਂਜੀ, ਉਹੀ ਜ਼ਿਆਦਾ ਰੱਖਦੇ।
ਇਹ ਵੀਰੇ ਕਾਲੇ ਚੀਨੇ ਵੀ ਕੱਢਦੇ ਆ ਕਹਿੰਦੇ,
ਹਾਂਜੀ, ਕਾਲੀਆਂ ਪੂੰਛਾਂ ਕੱਢ ਜਾਂਦੇ ਆ ਤੇ ਗਰਦਨ ਤੇ ਕਾਲੇ ਖੰਭ ਕੱਢ ਜਾਂਦੇ ਕਈ ਵਾਰੀ।
ਠੀਕ ਆ। ਗਰਦਨ ਤੇ ਕਾਲੇ ਜਿਹੜੇ ਕਹਿੰਦੇ ਸੀਗੇ ਵੀ ਫੌਜੀ ਵਾਲੇ ਕਾਲੀ ਚੀਨੀ ਵਾਲੇ, ਕਾਲੇ ਕਾਲਸਰੀ ਵਾਲੇ ਉਹ ਵੱਜਦੇ ਨੇ।
ਹਾਂਜੀ, ਕਾਲਸਰੀ ਵਾਲੇ ਕਬੂਤਰ ਵੀ ਜਾਂਦੇ। ਹਾਂਜੀ।
ਇਹ ਵੱਡੇ ਹੀ ਆ ਸਾਰੇ?
ਇਹ ਇਹ ਵੱਡੀਆਂ ਮਦੀਨਾ ਜੀ, ਨਰ ਇੱਧਰ ਨੇ।
ਇਹ ਵੱਡੀਆਂ ਮਦੀਨਾ ਨੇ ਬਾਈ, ਜਿਹੜਾ ਤਾਂ ਤੁਸੀਂ ਸ਼ੌਂਕ ਕਰ ਰਹੇ ਹੋ। ਤੁਹਾਨੂੰ ਫੇਰ ਦੱਸ ਦਈਏ ਤੇ ਬਾਕੀ ਖੁੱਡਿਆਂ ਦੇ ਵਿੱਚ ਜਿਹੜੇ ਕਬੂਤਰ ਬੈਠੇ ਨੇ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਦੇਖੋ ਹੀਰੇ ਹੀ ਆ ਕਬੂਤਰ ਕਾਹਦੇ ਆ, ਰੂਹ ਖੁਸ਼ ਹੁੰਦੀ ਆ ਦੇਖ ਕੇ। ਮਿਹਨਤਾਂ ਕੀਤੀਆਂ ਹੋਈਆਂ ਨੇ ਬਾਈ, ਫੇਰ ਇਹ ਪੰਛੀ ਬਣੇ ਨੇ ਬਾਈ। ਫੇਰ ਦੱਸ ਦਈਏ Arman kartarpur ਬਾਈ, ਠੀਕ ਆ, ਉਹਨਾਂ ਦੇ ਕਬੂਤਰ ਆ। ਕਢਾਣੀ ਕਲਾਂ ਬਾਈ ਉਹਨਾਂ ਦਾ ਮੈਡੀਕਲ ਸਟੋਰ ਆ, ਜਿੱਥੇ ਦਵਾਈਆਂ ਹਰ ਤਰ੍ਹਾਂ ਦੀਆਂ ਕਬੂਤਰਾਂ ਦੀਆਂ ਜਿਹੜੀਆਂ ਤੁਹਾਨੂੰ ਮਿਲ ਸਕਦੀਆਂ ਆ, ਤਾਂ ਬਹੁਤ ਸਸਤੇ ਰੇਟਾਂ ਤੇ ਬਾਈ। ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪੈਸੇ ਲੱਗਦੇ ਨੇ। ਇਹ ਨਰ ਹੈ?
ਹਾਂਜੀ, ਨਾਲ।
ਇਹ ਲਓ ਬਾਈ ਜੀ, ਇਹ ਨੇ ਨਰ।
ਆਹ ਇੱਕ ਟੀਰਾ ਨਰ ਬੈਠਾ, ਇਹ ਕਿਹੜਿਆਂ ਚੋਂ ਬਾਈ?
ਇਹ ਫੌਜੀ ਸਾਹਿਬ ਤੇ ਮੀਰਾ ਕਬੂਤਰ ਕਹਿ ਦਿੰਦੇ ਆ ਅਸੀਂ, ਇਹ ਦੋਨਾਂ ਦਾ ਮਿੱਸਾ ਹੀ ਕਰਿਆ ਹੋਇਆ ਹੈ।
ਅੱਛਾ, ਇਹਨਾਂ ਦੋਨਾਂ ਦਾ ਮਿਸ।
ਹਾਂਜੀ, ਹੈਗੇ ਤਾਂ ਫੌਜੀ ਸਾਹਿਬ ਵਾਲੇ ਵੀ ਉਹੀ ਕਬੂਤਰ ਆ ਜਾਂਦੇ ਆ, ਮੀਰਾਬ ਆ ਜਾਂਦੇ ਆ।
ਹਾਂ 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 ਹਾਂ, ਸਹੀ ਹੈ, ਸਹੀ ਹੈ ਜੀ,
ਤੇ ਅਸੀਂ ਜਾਣੀ ਹੁਣ ਜਿਵੇਂ ਲੋਕਾਂ ਦੀ ਕਹਾਵਤ ਕਹਿੰਦੇ ਨੀ ਹੁੰਦੇ, ਉਹ ਚੱਲੀ ਜਾਂਦੀ ਆ ਰੀਤ।
ਸਹੀ ਹੈ, ਸਹੀ ਹੈ ਜੀ, ਬਿਲਕੁਲ।
ਹਾਂਜੀ,
ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ, ਦੇਖੋ ਪਰਿੰਦੇ ਨੇੜੇ ਤੋਂ ਦਿਖਾ ਰਿਹਾ ਤੁਹਾਨੂੰ। ਕੱਦ ਕਾਠ ਵੀ ਕਬੂਤਰਾਂ ਦੇ ਪੂਰੇ ਵਧੀਆ ਨੇ। ਤੇ ਇਹਨਾਂ ਦੇ ਬੱਚੇ ਜਿਹੜੇ ਹੈਗੇ ਆ ਬਾਜ਼ੀਆਂ ਉੜਦੇ ਆ। ਤੇ ਹੁਣ ਦੋ ਹਜ਼ਾਰ ਚੌਵੀ ਚੜਿਆ ਜਿਹੜਾ ਚੱਲ ਰਿਹਾ ਆ, ਇਹਦੇ ਵਿੱਚ ਇਹਨਾਂ ਦੇ ਪੱਠੇ ਪੱਠੀਆਂ ਉੱਡਣ ਜਾ ਰਹੇ ਆ ਬਾਈ। ਦੱਸ ਦਈਏ ਤੁਹਾਨੂੰ ਉਰੇ ਬਈ ਆਪਣਾ ਹੂਟਰ ਸਿਸਟਮ ਵੀ ਲਾਇਆ ਹੋਇਆ ਆ, ਤਾਂ ਜੋ ਚੋਰੀ ਨਾ ਹੋ ਸਕੇ, ਕਿਉਂਕਿ ਚੋਰੀ ਜਿਹੜੀ ਹੈਗੀ ਆ ਜਦੋਂ ਕਬੂਤਰ ਕੋਈ ਚੰਗੇ ਦੇਖਦਾ ਤੇ ਮਨ ਵਿਚਲਦੇ ਆ ਚੋਰਾਂ ਦੇ। ਅੱਗੇ ਇੱਕ ਤੁਹਾਨੂੰ ਪਤਾ ਗੈਂਗ ਬੜੀ ਸਰਗਰਮ ਰਹੀ ਆ, ਉਹਨਾਂ ਨੇ ਬਹੁਤ ਦੁਨੀਆ ਦੇ ਕਬੂਤਰ ਕੱਢੇ ਨੇ। ਤੇ ਬਾਕੀ ਇਹ ਸ਼ੌਂਕ ਜਿਹੜਾ ਹੈਗਾ ਕਿੱਦਾਂ ਦਾ ਲੱਗਦਾ ਜਰੂਰ ਦੱਸਿਓ ਜੀ। ਇਹ ਜੀ ਬਾਈ ਹੁਣਾਂ ਦੀਆਂ ਉੱਪਰ ਛਤਰੀਆਂ ਲੱਗੀਆਂ ਹੋਈਆਂ ਨੇ, ਰੰਗਦਾਰ ਕੱਪੜਾ ਲਾਇਆ ਹੋਇਆ ਬਾਈ ਹੁਣਾਂ ਨੇ, ਬਹੁਤ ਹੀ ਸੋਹਣਾ, ਤੇ ਝਾਲਰਾਂ ਵੀ ਵਧੀਆ ਛੱਡੀਆਂ ਹੋਈਆਂ ਨੇ, ਤੇ ਕੁਝ ਇਹ ਪਿੰਜਰਿਆਂ 'ਚ ਵੀ ਉੱਪਰ ਪਾਏ ਹੋਏ ਨੇ। ਇਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ। ਤੇ ਛਤਰੀਆਂ ਦੇ ਨਾਲ ਬਾਈ ਨੇ ਘੁੰਗਰੂ ਵੀ ਬੰਨੇ ਹੋਏ ਨੇ। ਇਹ ਦੂਸਰਾਂ ਵਾਸਤੇ ਬੰਨੇ ਹੋਏ ਆ ਬਾਈ,
ਇਹ ਬਸ ਵੈਸੇ ਹੀ ਸ਼ੌਂਕ ਸੀਗਾ ਜੀ, ਜ਼ਿਆਦਾ ਵੱਡੇ ਨਹੀਂ ਲਾਏ ਆਪਾਂ, ਜ਼ਿਆਦਾ ਵੱਡੇ ਆਏ ਨਾ ਫਿਰ ਬਾਹਰ ਜਾ ਕੇ ਖਰਾਬ ਕਰਦੇ ਆ, ਕੋਈ ਫਾਇਦਾ ਨਹੀਂ।
ਸ਼ੌਂਕ ਲਈ ਆ। ਸਹੀ ਆ।
ਤਾਂ ਵੈਸੇ ਹੀ ਆਪਾਂ ਛੋਟੇ ਛੋਟੇ ਸੀਗੇ ਲਾ ਲਏ।
ਇਹ ਉੱਡਣ ਵਾਲੇ ਆ ਜੀ।
ਇਹ ਛੱਡਣ ਵਾਲੀਆਂ ਕਬੂਤਰੀਆਂ ਨੇ ਸਾਰੀਆਂ ਜੀ।
ਠੀਕ ਆ, ਕਬੂਤਰੀਆਂ ਨੇ ਛੱਡਣ ਵਾਲੀਆਂ ਜਿੰਨੀਆਂ ਵੀ ਬਾਈ ਤੁਸੀਂ ਹੁਣ ਦੇਖ ਰਹੇ ਹੋ। ਇਹ ਦੇਖੋ ਕਿਆ ਚੀਜ਼ ਆ, ਪੂਰਾ ਵਧੀਆ ਬਲੱਡ ਆ ਇਹਨਾਂ ਕਬੂਤਰਾਂ ਦਾ। ਕਰੋ ਸ਼ੌਂਕ ਬਾਈ। ਆਹ ਜਿਹੜੇ ਚਿੱਟੀਆਂ ਤੇ ਮਿੱਸੀਆਂ ਨੋਕਾਂ ਵਾਲੇ ਆ, ਇਹ ਕਿਹੜਿਆਂ ਚੋਂ ਆ?
ਹਾਂਜੀ ਹਾਂਜੀ, ਇਹ ਬਾਈ ਡੀਸੀ ਵਾਲੇ ਕਬੂਤਰ ਆ ਜਾਂਦੇ ਜੀ, ਬੇਗੀ ਵਾਲੇ ਕਬੂਤਰਾਂ ਚੋਂ ਆ ਜਾਂਦੇ।
ਹਾਂ, ਬੜੀ ਇਹਨਾਂ ਦੀਆਂ ਨੋਕਾਂ ਭਾਜੀਆਂ ਮਾਰਦੀਆਂ।
ਹਾਂ ਜੀ,
ਫੜਿਓ ਇੱਕ ਵੀਰੇ ਆ ਕਬੂਤਰੀ, ਆਹੀ ਫੜ ਲਓ ਆ। ਐ ਲਓ ਬਈ, ਦੇਖੋ ਜਿਹੜੇ ਡੀਸੀ ਵਾਲੇ ਨੇ, ਬੇਗੇ ਵਾਲੇ ਜਿਹੜੇ ਚਿੱਟੀਆਂ ਅੱਖਾਂ ਵਾਲੇ ਹੋਏ ਆ, ਉਹਨਾਂ ਦੇ ਵਿੱਚੋਂ ਆਏ ਕਬੂਤਰੀ, ਬਹੁਤ ਹੀ ਵਧੀਆ। ਪਰ ਵੀ ਦਿਖਾਣਾ ਇਹਦੇ ਤੇ ਪਰ ਦੇਖੋ ਕਿੰਨੇ ਕਿੰਨੇ ਚੌੜੇ ਆਏ ਆ ਬਾਈ ਦੇ ਕਬੂਤਰਾਂ ਦੇ।
ਇਹ ਸਾਰੀ ਆਪਾਂ ਚੈਂਪੀਅਨ ਤੇ ਜੈਕਟਕ ਪਾਈ ਆਪਣੀ ਵਾਲੀ ਦਵਾਈ, ਉਹਨਾਂ ਨੇ ਆਏ ਅੰਦਰੋਂ ਪੰਜ ਪੱਟੇ ਹੋਏ ਆ, ਵੈਸੇ ਫਰਸਾ ਫੁੱਲ ਸੀ, ਅੰਦਰੋਂ ਪੰਜ ਪੱਟਤੇ ਸੀਗੇ ਉਹ।
ਹਾਂਜੀ ਵੀਰੇ, ਕਿੰਨੇ ਦਿਨ ਤੱਕ ਇਹ ਜਿਹੜੀ ਪਾਉਣੀ ਚਾਹੀਦੀ ਆ ਆਪਾਂ ਨੂੰ ਜਿਗਟੈਕ ਤੇ ਚੈਂਪੀਅਨ ਲਗਾਤਾਰ?
ਜਿਹੜੀ ਜਿਗਟੈਕ ਤੇ ਚੈਂਪੀਅਨ ਪੰਦਰਾਂ ਦਿਨ ਪਾ ਦਿਓ, ਜਿਵੇਂ ਫਰ ਪੱਟੇ ਹੋਏ ਆ ਕਬੂਤਰਾਂ ਦੇ।
ਠੀਕ ਆ,
ਕਬੂਤਰਾਂ ਦਾ weight ਵੀ ਦੇਖਿਓ ਤੁਸੀਂ ਵੱਧ ਆ।
ਜਿਗਟੈਕ ਤੇ ਚੈਂਪੀਅਨ ਦੋਨੇ ਪੈਣੀਆਂ ਆ?
ਹਾਂਜੀ, ਦੋਨੋਂ ਹੀ ਪਾ ਦਿਓ।
ਦੋਨੇ ਪਾਣੀਆਂ ਪੈਣੀਆਂ ਬਾਈ, ਲਗਾਤਾਰ ਪੰਦਰਾਂ ਦਿਨ ਪਾਓ, ਰਿਜ਼ਲਟ ਬੜਾ ਵਧੀਆ ਬਾਈ।
ਹਾਂਜੀ,
ਆਪਣੀਆਂ ਦੋ ਦੁਕਾਨਾਂ ਹੈਗੀਆਂ ਨੇ, ਇੱਕ ਲੁਧਿਆਣੇ ਆ, ਇੱਕ ਮੁਕੇਰੀਆਂ।
ਤੇ ਤੀਜੀ ਦੁਕਾਨ ਤੁਹਾਨੂੰ ਦੱਸ ਦਿੱਤਾ ਕਢਾਣੀ ਕਲਾਂ ਆ, ਜਿੱਥੋਂ ਕਿ ਮੈਡੀਕਲ ਕਬੂਤਰਾਂ ਦੇ ਅਕੋਰਡਿੰਗ ਜਿਹੜੀ ਕੋਈ ਚਾਹੇ ਤੁਹਾਨੂੰ ਦਵਾਈ ਚਾਹੀਦੀ ਹੋਵੇ ਉਹ ਲੈ ਸਕਦੇ ਹੋ। ਔਰ ਅਰਮਾਨ ਵੀਰ ਉਹਨਾਂ ਨੂੰ ਨੌਲੇਜ ਵੀ ਬਹੁਤ ਜ਼ਿਆਦੀ ਹੈ, ਤੁਸੀਂ ਇਹਨਾਂ ਨਾਲ ਗੱਲ ਕਰਕੇ ਆਪਣਾ ਕਬੂਤਰ ਦੀ ਪ੍ਰੋਬਲਮ ਦੱਸ ਕੇ ਜਿਹੜਾ ਹੈਗਾ ਤੁਸੀਂ ਆਪਣੇ ਘਰੇ ਵੀ ਦਵਾਈ ਜਿਹੜੀ ਉਹ ਮੰਗਵਾ ਸਕਦੇ ਹੋ ਜੀ। ਤੇ ਵਧੀਆ ਰਿਜ਼ਲਟ ਆ ਇਹਨਾਂ ਦਵਾਈਆਂ ਦਾ। ਆਪਾਂ ਇਵੇਂ ਕਦੇ ਵੀ ਕਿਸੇ ਨੂੰ ਗਲਤ ਗਾਈਡ ਨਹੀਂ ਕੀਤਾ ਕਿ ਜੇਕਰ ਰਿਜ਼ਲਟ ਲਿਆ ਹੈ ਤਾਂ ਤਾਂ ਹੀ ਤੁਹਾਨੂੰ ਬਾਈ ਜੀ ਆਪਾਂ ਇਹ ਦੱਸ ਰਹੇ ਹਾਂ ਇਹਨਾਂ ਬਾਰੇ। ਤੇ ਇਹ ਨੇ ਕਬੂਤਰੀਆਂ, ਫੇਰ ਦੇਖ ਲਓ, ਇਹ ਰੱਤੀ ਕਿਹੜੇ ਆ ਜੋ ਬਾਈ?
ਇਹ ਰੱਤੀ ਇੱਕ ਲਾਲ ਚੀਨਾ ਕਬੂਤਰ ਆ ਜੀ ਆਪਣਾ, ਉਹਦੀ ਆ ਜੀ।
ਅੱਛਾ,
ਕਹਿਣ ਨੂੰ ਤਾਂ ਤੁਹਾਨੂੰ ਪਤਾ ਵਾ ਵੀ ਧੰਨੇ ਕਲ ਕਹਿ ਦਿੰਦੇ ਆ ਜਾਂ ਕੁਛ ਵੀ, ਵੀ ਆਪਣੇ ਆਪ ਕਬੂਤਰ ਆਇਆ ਹੋਇਆ ਸੀ ਕਿਸੇ ਦਾ, ਉਹਨੇ ਰੱਤੀ ਕੱਢਤੀ।
ਹਾਂ ਹਾਂ, ਉਹਨੇ ਰੱਤੀ ਕੱਢਤੀ ਹੈ।
ਹਾਂਜੀ, ਬਾਜੀ ਤੋਂ ਬਾਜੀ ਤੋਂ ਜਾਣੀ ਹਿੱਲ ਕੇ ਆ ਗਈ ਆਪਣੇ ਪਿੰਡ ਤੇ ਆਪਣੇ ਮੁੰਡੇ ਨੇ ਫੜ ਲਈ, ਉਹਦੇ ਉਹਦੀ ਆਈ ਇਹ ਇਹਦੇ।
ਲਓ ਬਾਈ, ਹਾਂ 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 ਹਾਂ, ਮਤਲਬ ਪੁਰਾਣੇ ਕਬੂਤਰ ਕੱਢ ਜਾਂਦੇ ਆ ਬਾਈ, ਜਿਹੜਾ ਪਿਛਲਾ ਬਲੱਡ ਆ ਹਨਾ।
ਹਾਂ ਹਾਂ ਜੀ ਹਾਂ, ਲਾਲ ਚੀਨ ਲਾਲ ਚੀਨਾ ਬਾਪ ਇਹਦਾ, ਤੇ ਪਿਛਲੇ ਸਾਲ ਇਹਦੀ ਭੈਣ ਦੋ ਬਾਜ਼ੀਆਂ ਵੀ ਜਿੱਤੀ ਆ।
ਅੱਛਾ ਅੱਛਾ,
ਹਾਂਜੀ ਹਾਂ, ਉਹ ਕਬੂਤਰ ਕਿਸੇ ਦਾ ਪਤਾ ਨਹੀਂ ਕਿਹਦਾ ਸੀ, ਰੱਬ ਜਾਣੇ ਆਇਆ ਸੀਗਾ, ਉਹ ਆਪਣੇ ਪਿੰਡ ਆ ਗਿਆ ਸੀ ਹਿੱਲ ਕੇ।
ਠੀਕ ਆ ਠੀਕ ਆ, ਸਹੀ ਆ।
ਹਾਂਜੀ ਹਾਂ।
ਤੇ ਜਿਹੜੇ ਸ਼ਾਹ ਆਖੇ ਆ ਇਹ ਸਾਰੇ ਦੇ ਸਾਰੇ ਫੌਜੀ ਵਾਲੇ ਆ ਹੈਂ?
ਇਹ ਇਹ ਫੌਜੀ ਸਾਹਿਬ ਵਾਲੇ ਆ ਤੇ ਕੁਛ ਕਬੂਤਰ ਆਪਣੇ ਆਪ ਦੇ
ਹਾਂਜੀ,
ਤਿਆਰ ਕਰੇ ਵਾ ਸਾਹ ਆਖੇ ਜਾਣੀ ਆ ਤਾਂ ਉਹਨਾਂ 'ਚ ਹੀ ਜਾਂਦੇ ਆ ਜੀ।
ਸਹੀ ਹੈ ਸਹੀ,
ਚਲੋ ਆਪਾਂ ਉਹਨਾਂ ਤੋਂ ਵੱਡੇ ਤਾਂ ਨਹੀਂ ਹੋ ਸਕਦੇ, ਫੌਜੀ ਸਾਹਿਬ ਵਾਲੇ ਕਬੂਤਰ ਅਸੀਂ ਤਾਂ ਫੌਜੀ ਸਾਹਿਬ ਵਾਲੇ ਕਹਿੰਦੇ ਇਹਨਾਂ ਨੂੰ।
ਹਾਂ ਹਾਂ ਹਾਂ, ਸਹੀ ਹੈ ਸਹੀ ਆ, ਬਹੁਤ।
ਹਾਂਜੀ, ਤੇ ਆਹ ਕਬੂਤਰੀ ਆਹ ਆਹ ਵੀ ਫੌਜੀ ਸਾਹਿਬ ਵਾਲੇ, ਇਹ ਜਿਹੜੇ ਲਾਲ ਗਾਨੀਆਂ ਕੱਢਦੇ ਆ, ਇਹ ਨੇ ਉਹ ਲਾਲ ਗਾਨੀ ਵਾਲੇ।
ਹਾਂ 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 ਹਾਂ। ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ, ਇਹ ਲਾਲ ਗਾਨੀਆਂ ਵੀ ਕੱਢ ਜਾਂਦੇ ਨੇ ਬਾਈ।
ਆ ਇੱਦਾਂ ਗਾਨੀ ਕੱਢ ਜਾਂਦੇ ਇਹ, ਹੌਲੀ ਹੌਲੀ ਝੜ ਜਾਣਾ ਇਹਨੇ ਗਾਨੀ ਦੇ।
ਹੂੰ, ਸਹੀ ਆ। ਪਰ ਵੀ ਬਹੁਤ ਸੋਹਣੇ, ਚੌੜੇ ਬਹੁਤ ਪਰ ਆਏ ਤੁਹਾਡੇ ਕਬੂਤਰਾਂ ਦੇ ਬਾਈ, ਇਹ ਗੱਲ ਦਿਲੋਂ ਖੁਸ਼ੀ ਹੋਈ ਆ ਵੀ ਪਰ ਵਾਕਈ ਬਹੁਤ ਜ਼ਿਆਦਾ ਚੌੜੇ।
ਮਿਹਨਤ ਬਹੁਤ ਆ ਜੀ, ਬਹੁਤ ਜ਼ਿਆਦਾ ਮਿਹਨਤ ਆ, ਤੇ ਪਤਾ ਹੀ ਆ ਤੁਹਾਨੂੰ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੈਗਾ ਜੀ।
ਸਹੀ ਆ ਸਹੀ ਆ ਸਹੀ ਆ।
ਆਹ ਰੱਤੀ ਦੇਖ ਲਓ,
ਲਓ ਵੀ ਮਿੱਤਰੋ, ਕਰੋ ਸ਼ੌਂਕ ਇਹ ਰੱਤੀ ਕਬੂਤਰੀ ਦਾ ਵੀ।
ਜਿਹਦੀ ਭੈਣ ਦੋ ਬਾਜੀ ਜਿੱਤੀ ਪਿਛਲੇ ਸਾਲ। ਛੋਟੇ ਛੋਟੇ ਪਿੰਡਾਂ ਸਾਡੇ ਇੱਧਰ ਏਰੀਏ 'ਚ ਨਹੀਂ ਜਾਂਦੇ, ਨਹੀਂ ਉੜਦੇ, ਪੱਧਰ ਹੀ ਆ, ਉੱਚੇ ਨਹੀਂ ਜਾਂਦੇ।
ਅੱਛਾ ਜੀ, ਜਾਂਦੇ ਨਹੀਂ ਹੈ? ਅੱਛਾ, ਪਰ ਦੇਖੋ ਬਾਈ, ਮੇਨ ਚੀਜ਼ ਜਿਹੜੀ ਤੁਹਾਨੂੰ ਦਿਖਾ ਰਹੇ ਹੈਗੇ ਆ, ਬਾਈ ਹੁਣਾਂ ਨੇ ਪੂਰਾ ਵਧੀਆ ਜਿਹੜਾ ਰਿਜ਼ਲਟ ਲਿਆ ਆ।
ਹਾਂਜੀ ਹਾਂ,
ਦੇਖੋ ਕਿੰਨੇ ਕਿੰਨੇ ਚੌੜੇ ਪਰ ਨੇ ਇਹਨਾਂ ਕਬੂਤਰਾਂ ਦੇ।
ਆਪਾਂ ਜਿਹੜੀ ਦਵਾਈ ਪਾਵਾਂਗੇ ਰਿਜ਼ਲਟ ਲੈ ਕੇ ਹੀ ਪਾਵਾਂਗੇ ਜੀ, ਆਪਾਂ ਰਿਜ਼ਲਟ ਉੱਦਾਂ ਨਹੀਂ ਪਾਉਂਦੇ ਹੈਗੇ।
ਲੈ ਕੇ ਹੀ ਪਾਵਾਂ। ਮਾਰਕੀਟ ਵਿੱਚ ਵੀ ਬਾਈ ਆਪਾਂ ਉਹੀ ਦਵਾਈ ਦਾ ਜ਼ਿਕਰ ਕਰੀਦਾ, ਉਤਾਰੀ ਦੀ ਆ, ਜਿਹਦਾ ਅਸੀਂ ਰਿਜ਼ਲਟ ਖੁਦ ਲੈ ਲਈਏ। ਬਹੁਤ ਵਧੀਆ ਜੀ।
ਆਹ ਆ ਗਏ ਚਿੱਟੀ ਵਾਲੇ ਕਬੂਤਰ, ਇਹ ਵੀ ਫੌਜੀ ਸਾਹਿਬ ਵਾਲੇ ਹੀ ਆ।
ਠੀਕ ਆ, ਇਹ ਚਿੱਟੀਆਂ ਦੇ ਜਿਹੜੇ ਆ।
ਹਾਂ, ਇਹ ਕਬੂਤਰ ਆਪਾਂ ਇਸ ਵਾਰ ਮੁੱਲ ਲਏ ਸੀ, ਇਹਨਾਂ ਦੇ ਮਾਂ ਬਾਪ ਉਹਨਾਂ ਦੇ ਆ ਜੀ ਇਹ।
ਅੱਛਾ, ਠੀਕ ਆ ਠੀਕ ਆ, ਬਹੁਤ ਵਧੀਆ ਬਾਈ। ਇਹ ਹੈ ਜੀ ਕਬੂਤਰੀਆਂ ਦੇ ਦੂਸਰੇ ਖੁੱਡੇ ਦੇ ਵਿੱਚ ਨਰ ਨੇ ਉੱਡਣ ਵਾਲੇ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਣੇ ਆ ਜੀ।
ਐ ਲਓ ਵੀ ਮਿੱਤਰੋ, ਇਹ ਹੈ ਨਰ ਇਸ ਖੁੱਡੇ ਦੇ ਵਿੱਚ। ਨਰ ਥੋੜੇ ਆ ਹਨਾ?
ਉੱਪਰ ਪਾਏ ਹੋਏ, ਦਵਾਈ ਲਾਈ ਅੱਜ, ਮੜੱਪ ਵਾਲੀ ਦਵਾਈ ਲਾਈ ਹੋਈ ਅੱਜ।
ਅੱਛਾ, ਉੱਪਰ ਪਾਏ ਹੋਏ ਆ। ਠੀਕ ਆ, ਠੀਕ ਆ ਜੀ,
ਹਾਂ ਜੀ, ਇਹਦਾ ਹਲੇ ਅੱਧੇ ਵੀ ਨਹੀਂ ਹੈਗੇ ਕਬੂਤਰ, ਉੱਪਰ ਉੱਪਰਲੇ ਖੁੱਡਿਆਂ 'ਚ ਫਿਰਦੇ ਆ।
ਠੀਕ। ਕਿਉਂਕਿ ਨਰ ਤੇ ਹਮੇਸ਼ਾ ਮੈਂ ਕਿ ਦੇਖਿਆ ਵੀ ਜ਼ਿਆਦਾ ਹੁੰਦੇ ਆ, ਕਬੂਤਰੀਆਂ ਘੱਟ ਹੁੰਦੀਆਂ।
ਨਹੀਂ, ਸਾਡੇ ਸਾਡੇ ਕਬੂਤਰ ਕਬੂਤਰੀਆਂ ਵੱਧ ਕੱਢਦੇ ਆ।
ਅੱਛਾ,
ਸਾਡੇ ਵਾਲੇ ਵੱਡੇ ਕਬੂਤਰ ਜਿੰਨੇ ਸਾਡੇ ਕੋਲ ਕਬੂਤਰ, ਜੇ ਸੌ ਡੇਢ ਸੌ ਬੱਚਾ ਤਾਂ ਮੰਨ ਕੇ ਚੱਲੋ ਨੱਬੇ ਪਚਾਨਵੇਂ ਕਬੂਤਰੀ ਆਉਣਗੇ, ਪੰਜਾਹ ਸੱਠ ਨਰ ਹੋਣਗੇ ਉੱਪਰ।
ਹਾਂ, ਸਹੀ ਹੈ, ਸਹੀ ਹੈ।
ਹਰ ਸਾਲ ਇਹ ਸਾਡਾ ਇੱਦਾਂ
ਨਹੀਂ ਤੇ ਬੰਦੇ ਕਬੂਤਰੀਆਂ ਭਾਲਦੇ ਰਹਿੰਦੇ ਆ ਵੀ ਯਾਰ ਕਬੂਤਰੀਆਂ ਘੱਟ ਆ, ਕਬੂਤਰੀਆਂ ਘੱਟ ਆ। ਆ ਲਓ ਵੀ ਮਿੱਤਰੋ, ਕਰੋ ਸ਼ੌਂਕ, ਦੇਖੋ ਬਾਈ ਦੇ ਕਬੂਤਰ। Arman kartarpur ਦੇ ਕਬੂਤਰਾਂ ਦਾ ਬਾਈ ਤੁਸੀਂ ਸ਼ੌਂਕ ਕਰ ਰਹੇ ਹੋ। ਠੀਕ ਆ ਜੀ। ਰਾੜਾ ਸਾਹਿਬ ਗੁਰਦੁਆਰਾ ਸਾਹਿਬ ਵੀ ਇੱਥੋਂ ਨੇੜੇ ਪੈਂਦਾ ਜੀ, ਤੇ ਪੈਲ ਵਗੈਰਾ ਵੀ ਲਾਗੇ ਪੈਂਦੇ ਆ ਇੱਥੇ, ਸਾਰੇ ਜਿਹੜੇ ਏਰੀਆ ਲਾਗੇ ਪੈ ਜਾਂਦਾ ਨੇੜੇ।
ਆ। ਜਿਹੜਾ ਨਰ ਖੱਟੀ ਅੱਖਾਂ ਦਾ ਪੱਠਾ ਕਾਲੀ ਨੋਕ ਦੇ ਆਪਣੇ ਉਸਤਾਦ ਵਾਲੇ ਕਬੂਤਰ ਆ ਤਲਵਿੰਦਰ ਚੌਂਕੀ ਮਾਨਾਂ ਵਾਲੇ।
ਤਲਵਿੰਦਰ ਉਸਤਾਦ ਤਲਵਿੰਦਰ ਚੌਂਕੀ ਮਾਨ ਵਾਲੇ ਕਬੂਤਰਾਂ ਚ ਆਇਆ, ਖੱਟੀਆਂ ਦਾ ਬਾਹਲਾ ਹੀ ਕੌੜਾ ਆ ਹਨਾ।
ਹਾਂ ਹਾਂ, ਇਹ ਗਰਮੀ ਵਾਲੇ ਕਬੂਤਰ ਆ ਜੀ।
ਜੇ ਜਿੱਦਾਂ ਇਹ ਚ ਰਾਜਨ ਬਲੱਡ ਹੁੰਦਾ ਨੀ, ਉਵੇਂ ਆ।
ਹੋ ਸਕਦਾ ਜੀ, ਪਰ ਹੁਣ ਆਪਣੇ ਤਾਂ ਉਸਤਾਦ ਵਾਲੇ ਹੀ ਆ ਜੀ, ਉਹੀ ਉਹੀ ਉੜਦੇ ਆ ਆਪਣੇ ਕੋਲੇ।
ਸਹੀ ਹੈ, ਸਹੀ ਹੈ, ਬਾਹਲਾ ਵਧੀਆ ਆ।
ਉਹ ਕਬੂਤਰ ਆ ਜੀ ਆਪਣੇ ਕੋਲ ਜਾਂ ਧਮੋਟ ਵਾਲੇ ਆ ਜਾਂ ਬੇਗੇ ਵਾਲੇ ਕਬੂਤਰ ਆ, ਹੋਰ ਨਹੀਂ ਜ਼ਿਆਦਾ ਕਬੂਤਰ ਆਪਣੇ ਕੋਲ।
ਸਹੀ ਹੈ, ਸਹੀ ਹੈ, ਬਹੁਤ ਵਧੀਆ ਬਾਈ। ਤੇ ਸ਼ੌਂਕ ਵੀਰ ਦਾ ਬਹੁਤ ਵਧੀਆ, ਉੱਪਰ ਜਾਲਾਂ 'ਚ ਪਾਏ ਹੋਣੇ, ਤੁਹਾਨੂੰ ਉਹਨਾਂ ਦਾ ਵੀ ਮੈਂ ਥੋੜਾ ਜਿਹਾ ਸ਼ੌਂਕ ਕਰਾ ਦਿੰਦਾ ਜੀ। ਇਹ ਦੋ ਤਿੰਨ ਖੁੱਡੇ ਬਾਈ ਹੁਣਾਂ ਦੇ ਉੱਪਰ ਵੀ ਨੇ, ਤੇ ਇਹ ਪਾਏ ਹੋਏ ਆ ਜਾਲਾਂ ਦੇ ਵਿੱਚ ਜਿਹੜੇ ਨਰ ਛੱਡਣੇ ਆ।
ਇਹ ਕਬੂਤਰੀ ਆ ਜੀ, ਕਬੂਤਰੀ ਆ ਜੀ।
ਕਬੂਤਰੀਆਂ ਇਹ
ਹਾਂਜੀ,
ਇਹ ਜੀ ਬਾਜੀ ਛੱਡਣ ਵਾਲੀਆਂ ਕਬੂਤਰੀਆਂ।
ਆਹ ਦਵਾਈ ਲਾਈ ਆ ਜਮੜਪ ਵਾਲੀ ਇਹਨਾਂ ਨੂੰ।
ਠੀਕ ਆ, ਠੀਕ ਆ।
ਕੱਢੀ ਆ ਤਾਂ ਹੈ ਨਹੀਂ, ਪਰ ਥੋੜ੍ਹੀ ਜਿਹੀ ਕੱਢੀਆਂ ਨੇ।
ਹੂੰ, ਕਿਹੜੀ ਗੋਲੀ ਲਾਈ ਆ ਬਾਈ ਇਹਨਾਂ ਨੂੰ?
ਡਰੋਂਟਲ ਪਲੱਸ ਲਾਈ ਆ ਜੀ।
ਡਰੌਂਟ ਵਾਲੀ ਲਾਈ ਆ।
ਹਾਂ, ਸੱਠ ਕਬੂਤਰਾਂ ਨੂੰ ਲਾਉਂਦੇ ਆ ਜੀ ਆਪਾਂ।
ਕਿੰਨਿਆਂ ਨੂੰ ਇੱਕ ਵੀਰੇ ਲਾ ਦਿੰਦੇ ਹੋ ਤੁਸੀਂ ਸਿੱਧੀ?
ਹਾਂਜੀ,
ਤੇ ਵਿੱਚ ਮਿੱਠਾ ਕਿਹੜਾ ਪਾਉਂਦੇ ਹੋ?
ਗੁੜ ਪਾਉਣਾ ਹੁੰਦਾ ਜੀ ਮੈਂ ਤਾਂ ਹਾਂ ਜੀ।
ਗੁੜ ਪਾਉਂਦੇ ਹੋ। ਹਾਂ, ਸਹੀ ਆ, ਬਹੁਤ ਵਧੀਆ ਬਾਈ। ਤੇ ਕੁਝ ਇਹ ਪਿੰਜਰਿਆਂ 'ਚ ਵੀ ਬਾਈ ਪਾਏ ਹੋਏ ਆ, ਤੇ ਆਹ ਨਰ ਇੱਧਰ ਛੱਡੇ ਨੇ ਜਾਲ ਦੇ ਵਿੱਚ ਬਾਈ ਉਹਨਾਂ ਨੇ।
ਨਾ ਨਾ ਇੱਧਰ ਆ ਗਏ।
ਇਹ ਡੱਬੇ ਕਿਹੜਿਆਂ 'ਚੋਂ ਆ ਗਏ ਬਾਈ?
ਇਹ ਕਬੂਤਰ ਆ ਜਾਂਦੇ ਆ ਜੀ ਜੂੜੀ ਵਾਲੇ ਕਬੂਤਰਾਂ ਚੋਂ ਆ ਜਾਂਦੇ ਆ ਇਹ।
ਅੱਛਾ
ਹਾਂਜੀ, ਇੰਦਰਜੀਤ ਹੋਣੀ ਆ ਮੁੰਡੇ ਪੰਮੇ ਗੰਡੇ ਵਾਲੇ, ਉਹਨਾਂ ਕੋਲੋਂ ਆਈ ਆ ਜੀ ਦੋ ਜੋੜੀ ਆਪਣੇ ਕੋਲ।
ਅੱਛਾ, ਠੀਕ ਆ।
ਇਹ ਉਹਨਾਂ ਦੇ ਆ ਬਈ, ਇਹ ਬਹੁਤ ਚੰਗੇ ਉੱਡਦੇ ਆ।
ਲਓ ਬਾਈ ਕਰੋ ਸ਼ੌਂਕ। ਆ ਬਾਈ ਉਹਨਾਂ ਨੇ ਫੜਿਆ ਇੱਕ ਹੱਥ ਦੇ ਵਿੱਚ ਨਰ।
ਇਹ ਜੋੜੀ ਵਾਲੇ ਕਬੂਤਰ ਆ ਜਾਂਦੇ ਆ ਜੀ।
ਸਹੀ ਆ। ਆ ਲਓ ਵੀ ਮਿੱਤਰੋ, ਕਰੋ ਸ਼ੌਂਕ। ਡੱਬਾ ਬਾਹਲਾ ਸੋਹਣਾ ਆ, ਕਾਲੀਆਂ ਅੱਖਾਂ ਨੇ, ਬਹੁਤ ਵਧੀਆ ਬਾਈ ਜੀ।
ਲਓ ਮਿੱਤਰੋ, ਕਰੋ ਨੇੜੇ ਤੋਂ ਸ਼ੌਂਕ ਇਹਨਾਂ ਕਬੂਤਰਾਂ ਦਾ। ਤੇ ਸ਼ੌਂਕ ਕਿੱਦਾਂ ਦਾ ਲੱਗਾ ਦੱਸਣਾ ਜ਼ਰੂਰ ਬਾਈ। ਕੋਸ਼ਿਸ਼ ਰਹਿੰਦੀ ਆ ਬਾਈ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰਾਈਏ, ਤੇ ਅੱਜ ਦਾ ਸ਼ੌਂਕ ਵੀ ਪੂਰਾ ਵਧੀਆ ਆ। ਨਵੇਂ ਤਿਆਰ ਨੇ ਬਾਜ਼ੀਆਂ ਉੱਡਣ ਦੇ ਲਈ ਪਰਿੰਦੇ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਬਾਈ ਹੁਣਾਂ ਨੂੰ ਬਖਸ਼ੇ ਤਰੱਕੀਆਂ। ਤੇ ਆਪਣਾ ਚੈਨਲ Virat Pigeon Club ਤੇ ਕਰਤਾਰ Arman kartarpur ਚੈਨਲ ਨੂੰ ਕਰੋ ਸਬਸਕ੍ਰਾਈਬ।
ਆਹ ਵੀ ਛੱਡਣ ਵਾਲੇ ਆ ਜੀ ਸਾਰੇ
ਆ ਵੀ ਛੱਡਣ ਵਾਲੀ ਆ ਜੀ। ਬੱਚਾ ਤੁਸੀਂ ਚੰਗੇ ਕਢਾਉਂਦੇ ਹੋ ਹੈਂ?
ਬੱਚੇ, ਸੌ ਡੇਢ ਸੌ ਕਢਾਈ ਆ ਜੀ, ਪਰ ਜ਼ਿਆਦਾ ਹੀ ਕਢਾਉਂਦੇ ਆ ਬੱਚੇ ਤਾਂ ਜੀ। ਇਹ ਪੱਟੇ ਹੋਏ ਆ, ਛੋਟੇ ਆ ਜਾਣੀ ਮੰਨ ਕੇ ਚੱਲੋ।
ਅੱਛਾ, ਸਹੀ ਹੈ, ਸਹੀ ਆ। ਲਓ ਬਾਈ, ਇਹ ਬਾਅਦ ਵਾਲੀ ਲੇਟ ਵਾਲੀ ਝੋਲ ਆ।
ਇਹ ਲੇਟ ਵਾਲੇ ਆ, ਹਾਂਜੀ, ਜਿਹੜੇ ਗਿਆਰ੍ਹਵੇਂ ਮਹੀਨੇ ਵਾਲੇ ਆ ਇਹ।
ਸਹੀ ਆ, ਸਹੀ ਆ। ਇਹ ਫਿਰ ਉਹਨੇ ਲੇਟ ਛੱਟ ਜਾਣਗੇ ਹਨਾ?
ਆਹ ਇਹ ਲਾਸਟ ਛੱਡਾਂਗੇ ਜੀ ਜੂਨ ਜੁਲਾਈ।
ਹਾਂ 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 ਹਾਂ। ਲਓ ਬਾਈ ਦੇਖੋ, ਬਹੁਤ ਹੀ ਵਧੀਆ ਸ਼ਾਨਦਾਰ ਸ਼ੌਂਕ ਵੀਰ ਦਾ। ਇੱਕ ਚੀਜ਼ ਹੋਰ ਦੱਸ ਦਈਏ ਬਾਈ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮੇਰੇ ਮਿੱਤਰੋ, ਵੀ ਸੇਲ ਨਹੀਂ ਹੈਗੇ।
ਕਰਦਾ ਮੰਗੂ। ਹਾਂਜੀ ਹਾਂਜੀ,
ਕੱਦ ਕਾਠ ਦੇਖੋ, ਵਜੂਦ ਕਿੰਨੇ ਸੋਹਣੇ ਆ ਵਿੱਚ, ਵਧੀਆ ਨਸਲਾਂ ਵੀਰ ਦੀਆਂ।
ਮੈਂ ਉਹ ਲੱਠੇ ਲਵਾ ਜੀ।
ਇੱਕ ਖੁੱਡਾ ਇਹ ਆ, ਇੱਧਰ ਆ ਜੀ ਵੱਡੀਆਂ ਜੋੜੀਆਂ।
ਇਹ ਜਿਹੜਾ ਹੈਗੇ ਇਹ ਛੱਡਣ ਵਾਲੀ ਆ ਜੀ।
ਅੱਛਾ, ਵੈਸੇ ਇਹ ਚ ਖਾਨੇ ਬਣਾਏ ਹੋਏ ਆ।
ਤੇ ਇਹ ਚ ਉਹਨਾਂ ਲੱਠੇ ਜਿਹੇ ਲਾਏ ਹੋਏ ਆ ਆਹ ਬੱਚਾ।
ਠੀਕ ਆ, ਠੀਕ ਆ।
ਹਾਂਜੀ, ਉਹ ਦੇਖਿਓ, ਉਹ ਮਾੜਾ ਜਿਹਾ ਦੇਖਿਓ ਕੀ ਹੋ ਗਿਆ, ਅਟੈਕ ਹੋ ਗਿਆ ਉਹਨੂੰ।
ਆਹ ਲਓ ਵੀ ਮਿੱਤਰੋ, ਇਹ ਬਈ ਜਿੰਨੇ ਵੀ ਹੈਗੇ ਨੇ ਲਗਭਗ ਵਿੱਚ ਬਹੁਤੇ ਛੱਡਣ ਵਾਲੇ ਆ, ਥੋੜੇ ਬਹੁਤ ਵਿੱਚ ਵੱਡੇ ਕਬੂਤਰ ਬਾਈ ਉਹਨਾਂ ਨੇ ਛੱਡੇ ਹੋਏ ਆ।
ਵੱਡੇ ਤਾਂ ਆਹੀ ਆ ਜੀ, ਕਾਲੇ ਜਿਹੇ ਜਿਹੜੇ ਲੱਠੇ ਬੱਚੇ ਪਲਾਉਣ ਤੋਂ ਬਸ ਤੁਹਾਨੂੰ ਸਾਫ
ਅੱਛਾ ਜੀ, ਅੱਛਾ ਲੱਠੇ ਵੀ ਲਾਏ ਹੋਏ ਆ। ਇਹਨਾਂ ਦੇ ਬੱਚਿਆਂ ਦਾ ਰਿਜ਼ਲਟ ਕਿੱਦਾਂ ਆਉਂਦਾ ਬਈ ਲੱਠਿਆਂ ਦਿਆਂ ਦਾ?
ਆਹ ਦੇ ਆਪਣੇ ਪਲਾਉਣੇ ਜੀ, ਆਪਦੇ ਕਬੂਤਰਾਂ ਦੇ ਪਲਾਈ ਦੇ ਆਪਾਂ।
ਆਹ ਵਧੀਆ ਰਿਜ਼ਲਟ ਆਉਂਦਾ।
ਆਹ ਕੱਢੀ ਬੈਠੇ ਆ ਦੇਖੋ।
ਸਹੀ ਆ, ਸਹੀ ਆ। ਆ ਲਓ ਬਈ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ, ਬਹੁਤ ਹੀ ਵਧੀਆ।
ਹੁੰਦਾ ਦਿਲ ਖੁਸ਼ ਬਾਈ ਇਹਨਾਂ ਕਬੂਤਰਾਂ ਨੂੰ ਦੇਖ ਕੇ। ਬਹੁਤ ਹੀ ਵਧੀਆ ਵਧੀਆ ਕਬੂਤਰ ਨੇ ਵੀਰ ਦੇ ਕੋਲ। ਬਾਕੀ ਬਾਈ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ, ਤੇ ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਹਾਂਜੀ।